ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਹੁਣ ਅਸੀਂ ਅਧਿਆਏ 7 ਦੇ ਉੱਤੇ ਪਹੁੰਚ ਗਏ ਹਾਂ ਬੇਟਾ। ਤਾਂ ਧਿਆਨ ਦੇ ਨਾਲ 7 ਅਭਿਆਸ ਦੇ ਵਿੱਚ ਬੇਟਾ ਇਹ ਹੈਗਾ ਰੇਖਾ ਗਣਿਤ, ਠੀਕ ਹੈ। ਬਹੁਤ ਆਸਾਨ ਹੈਗਾ ਬੇਟਾ, ਸਾਰੇ ਚੈਪਟਰਾਂ ਤੋਂ ਸੌਖਾ ਚੈਪਟਰ, ਪਰ ਜੇਕਰ ਥੋੜ੍ਹਾ ਜਿਹਾ ਧਿਆਨ ਦੇ ਕੇ ਤੁਸੀਂ ਇਹਨੂੰ ਸਮਝ ਲਓ, ਠੀਕ ਹੈ। ਤਾਂ ਪਹਿਲੇ ਕੰਸੈਪਟ ਜਿਹੜੇ ਆਉਂਦੇ ਪਏ ਆ, ਬਿੰਦੂ, ਰੇਖਾ, ਰੇਖਾ ਖੰਡ ਅਤੇ ਕਿਰਨ, ਠੀਕ ਹੈ ਬੇਟਾ। ਆਪਾਂ ਇਹਨਾਂ ਬਾਰੇ ਸਮਝਾਂਗੇ ਬੇਟਾ। ਜਦੋਂ ਬੇਟਾ ਅਸੀਂ ਜਿਹੜੀ ਬਿੰਦੂ ਕੀ ਹੁੰਦਾ ਆ, ਜਦੋਂ ਅਸੀਂ ਪੈਨਸਲ ਦੀ ਨੋਬ ਦੇ ਨਾਲ ਇੱਕ ਪੁਆਇੰਟ ਲਾ ਦਿੰਨੇ ਆ ਤਾਂ ਇਹਨੂੰ ਕੀ ਕਹਿ ਦਿੰਦੇ ਆ? ਬਿੰਦੂ ਕਹਿ ਦਿੰਦੇ ਆ, ਠੀਕ ਹੈ ਬੇਟਾ। ਮੇਰਾ ਖਿਆਲ ਆ ਬਿੰਦੂ ਦਾ ਕੰਸੈਪਟ ਕਲੀਅਰ ਹੋ ਗਿਆ ਬੇਟਾ। ਬਿੰਦੂ ਦੀ ਕੋਈ ਵੀ ਬੇਟਾ ਲੰਬਾਈ, ਚੌੜਾਈ, ਉਚਾਈ ਤੇ ਮੋਟਾਈ ਨਹੀਂ ਹੁੰਦੀ, ਠੀਕ ਹੈ ਬੇਟਾ। ਤਾਂ ਮੇਰਾ ਖਿਆਲ ਕਲੀਅਰ ਹੈ ਬੇਟਾ ਬਿੰਦੂ। ਉਦੋਂ ਬਾਅਦ ਦੇ ਵਿੱਚ ਬੇਟਾ ਜਦੋਂ ਅਸੀਂ ਕੋਈ ਦੋ ਬਿੰਦੂ ਲੈ ਲੈਂਦੇ, ਬਿੰਦੂ ਦਾ ਨਾਮਕਰਨ ਕੀਤਾ ਜਾਂਦਾ ਪੰਜਾਬੀ ਦੇ ਅੱਖਰਾਂ ਨਾਲ ਜਾਂ ਇੰਗਲਿਸ਼ ਦੇ ਅੱਖਰਾਂ ਨਾਲ। ਮੰਨ ਲਓ ਅਸੀਂ ਕੋਈ ਦੋ ਬਿੰਦੂ ਲੈ ਲਏ, ਉਹਨਾਂ ਬਿੰਦੂਆਂ ਦਾ ਨਾਂ ਰੱਖਤਾ A ਤੇ B, ਠੀਕ ਹੈ ਬੇਟਾ। ਕਹਿੰਦਾ ਜਦੋਂ ਇਹਨਾਂ ਦੋਵਾਂ ਬਿੰਦੂਆਂ ਨੂੰ ਸਿੱਧੀ ਰੇਖਾ ਦੇ ਨਾਲ ਅਸੀਂ ਮਿਲਾ ਦਿੰਨੇ ਆ ਤਾਂ ਇਹ ਸਾਡੇ ਕੋਲੇ ਕੀ ਬਣ ਜਾਂਦਾ? ਰੇਖਾ ਖੰਡ। ਇਹਨੂੰ ਕੀ ਕਹਿ ਦਿੰਦੇ ਆ? ਰੇਖਾ ਖੰਡ। ਦੋ ਬਿੰਦੂਆਂ ਨੂੰ ਮਿਲਾ ਜਦੋਂ ਅਸੀਂ ਸਿੱਧੀ ਰੇਖਾ ਦੇ ਨਾਲ ਮਿਲਾ ਦਿੰਨੇ ਆ ਤਾਂ ਉਹਨੂੰ ਕੀ ਕਹਿੰਦੇ ਆ? ਰੇਖਾ ਖੰਡ ਕਹਿੰਦੇ ਆ, ਠੀਕ ਹੈ ਬੇਟਾ। ਖੰਡ ਖਾਣ ਵਾਲੀ ਨਹੀਂ, ਇਹ ਬੇਟਾ ਗਣਿਤਕ ਖੰਡ ਹਿੱਸੇ ਨੂੰ ਕਹਿੰਦੇ ਆ। ਰੇਖਾ ਦਾ ਇੱਕ ਹਿੱਸਾ ਆ ਬੇਟਾ, ਇਹ ਰੇਖਾ ਨਹੀਂ ਹੈਗੀ, ਠੀਕ ਹੈ ਬੇਟਾ। ਅੱਗੇ ਆਪਾਂ ਗੱਲ ਕਰਦੇ ਆ ਰੇਖਾ ਦੀ। ਮੰਨ ਲਓ A ਤੇ B ਅਸੀਂ ਦੋ ਪੁਆਇੰਟ ਲਏ ਆ, A ਤੇ B, ਠੀਕ ਹੈ। ਆ ਤਾਂ ਬੇਟਾ ਰੇਖਾ ਖੰਡ ਹੋ ਗਿਆ AB। ਜੇ ਅਸੀਂ ਇਹਦੇ ਇੱਧਰਲੇ ਪਾਸੇ ਵੀ ਐਰੋ ਦਾ ਨਿਸ਼ਾਨ ਲਾ ਦਿੰਨੇ, ਇੱਥੋਂ ਵੀ ਵਧਾ ਕੇ ਐਰੋ ਦਾ ਨਿਸ਼ਾਨ ਲਾ ਦਿੰਨੇ ਆ, ਤਾਂ ਇਹ ਬਣ ਗਈ ਬੇਟਾ ਰੇਖਾ। ਕੀ ਬਣ ਗਈ? ਰੇਖਾ। ਇੱਧਰਲੇ ਪਾਸੇ ਵੀ ਬੇਟਾ ਇਹ ਅਨੰਤ ਦੂਰੀ ਤੱਕ ਵਧਾਈ ਜਾ ਸਕਦੀ ਹੈ, ਇਹਦਾ ਕੋਈ ਅੰਤ ਨਹੀਂ ਹੁੰਦਾ। ਇੱਧਰਲੇ ਪਾਸੇ ਵੀ ਅਨੰਤ ਦੂਰੀ ਤੱਕ ਚੱਲਦੀ ਹੈ। ਤਾਂ ਬੇਟਾ ਜੇ ਤੁਹਾਨੂੰ ਸਵਾਲ ਪੁੱਛ ਸਕਦਾ ਵੀ ਰੇਖਾ ਖੰਡ ਦੀ ਲੰਬਾਈ ਨਿਸ਼ਚਿਤ ਹੁੰਦੀ ਹੈ, ਤਾਂ ਤੁਸੀਂ ਕਹਿ ਦੇਣਾ ਹਾਂ, ਇਹਦੀ ਲੰਬਾਈ ਕੀ ਹੁੰਦੀ ਹੈ? ਨਿਸ਼ਚਿਤ, ਨਿਸ਼ਚਿਤ ਲੰਬਾਈ ਹੁੰਦੀ ਹੈ, ਠੀਕ ਹੈ ਬੇਟਾ। ਰੇਖਾ ਖੰਡ ਦੀ ਲੰਬਾਈ ਅਨੰਤ ਹੁੰਦੀ ਹੈ ਬੇਟਾ। ਲੰਬਾਈ ਕੀ ਹੁੰਦੀ ਹੈ ਇਹਦੀ? ਅਨੰਤ।
ਇਹ ਇੱਧਰਲੇ ਪਾਸੇ ਵੀ ਅਨੰਤ ਦੂਰੀ ਤੱਕ ਚੱਲਦੀ ਹੈ, ਮੁੱਕਦੀ ਨਹੀਂ। ਇੱਧਰਲੇ ਪਾਸੇ ਵੀ ਅਨੰਤ ਦੂਰੀ ਤੱਕ ਚੱਲਦੀ ਹੈ। ਕਾਪੀ ਖਤਮ ਹੋ ਜੂ, ਕਿਤਾਬ ਖਤਮ ਹੋ ਜੂ, ਪਰ ਰੇਖਾ ਜਿਹੜੀ ਆ ਖਤਮ ਨਹੀਂ ਹੁੰਦੀ। ਮੇਰਾ ਖਿਆਲ ਹੈ ਕੰਸੈਪਟ ਕਲੀਅਰ ਹੋ ਗਿਆ ਬੇਟਾ। ਰੇਖਾ ਖੰਡ ਦੀ ਲੰਬਾਈ ਨਿਸ਼ਚਿਤ ਹੁੰਦੀ ਹੈ ਤੇ ਰੇਖਾ ਦੀ ਲੰਬਾਈ ਹੈ ਜਿਹੜੀ ਅਨੰਤ ਹੁੰਦੀ ਹੈ, ਠੀਕ ਹੈ। ਹੁਣ ਬੇਟਾ ਇਦੂ ਬਾਅਦ ਦੇ ਵਿੱਚ ਤੁਹਾਨੂੰ ਸਵਾਲ ਰੇਖਾ ਖੰਡ, ਰੇਖਾ ਤੇ ਆਪਾਂ ਅੱਗੇ ਗੱਲ ਕਰਦੇ ਆਂ ਕਿਰਨ ਦੀ, ਠੀਕ ਹੈ। ਕਿਰਨ ਦਾ ਬੇਟਾ ਇੱਕ ਸ਼ੁਰੂਆਤੀ ਬਿੰਦੂ ਹੁੰਦਾ, ਇਹਨੂੰ ਅਸੀਂ A ਲੈ ਲੈਂਦੇ ਹਾਂ ਤੇ ਇਹਨੂੰ ਸ਼ੁਰੂਆਤੀ ਬਿੰਦੂ ਜਾਂ ਅੰਤ ਬਿੰਦੂ ਵੀ ਕਹਿ ਦਿੰਦੇ ਆ। ਤਾਂ ਇੱਧਰਲੇ ਪਾਸੇ ਬੇਟਾ ਅਨੰਤ ਦੂਰੀ ਤੱਕ ਚੱਲਦੀ ਹੈ। ਮੰਨ ਲਓ ਇੱਥੇ ਅਸੀਂ ਕੋਈ ਪੁਆਇੰਟ B ਲੈ ਲੈਂਦੇ ਹਾਂ, ਤਾਂ ਇਹਨੂੰ ਅਸੀਂ ਕਿਰਨ AB ਦਾ ਨਾਮ ਵੀ ਦੇ ਸਕਦੇ ਹਾਂ। ਜੇ B point ਨਹੀਂ ਲੈਂਦੇ ਤਾਂ ਕਿਰਨ A ਵੀ ਕਹਿ ਸਕਦੇ ਹਾਂ, ਠੀਕ ਹੈ ਬੇਟਾ। ਤਾਂ ਤੁਹਾਨੂੰ ਪੁੱਛ ਸਕਦਾ, ਕਿਉਂਕਿ ਇੱਧਰਲੇ ਪਾਸੇ ਅਨੰਤ ਦੂਰੀ ਤੱਕ ਚੱਲੂਗੀ, ਤਾਂ ਕਿਰਨ ਦੀ ਲੰਬਾਈ ਇਹ ਕੀ ਹੈ ਬੇਟਾ? ਕਿਰਨ। ਕਿਰਨ ਦਾ ਇੱਕ ਸ਼ੁਰੂਆਤੀ ਬਿੰਦੂ ਹੁੰਦਾ ਜਾਂ ਇਹਨੂੰ ਅੰਤ ਬਿੰਦੂ ਵੀ ਕਹਿ ਸਕਦੇ ਹਾਂ। ਦੂਜੇ ਪਾਸੇ ਇਹ ਅਨੰਤ ਤੱਕ ਚੱਲਦੀ ਹੈ, ਕੋਈ ਵੀ ਅੰਤ ਨਹੀਂ ਹੁੰਦਾ ਕਿਰਨ ਦਾ, ਤਾਂ ਕਿਰਨ ਦੀ ਲੰਬਾਈ ਵੀ ਕੀ ਹੁੰਦੀ ਹੈ? ਅਨੰਤ ਹੁੰਦੀ ਹੈ। ਮੇਰਾ ਖਿਆਲ ਹੈ ਬੇਟਾ ਗੱਲ ਸਮਝ ਲੱਗ ਗਈ ਤੁਹਾਨੂੰ। ਬਿੰਦੂ ਬਾਰੇ ਪਤਾ ਲੱਗ ਗਿਆ, ਰੇਖਾ ਖੰਡ ਬਾਰੇ ਪਤਾ ਲੱਗ ਗਿਆ, ਰੇਖਾ ਬਾਰੇ ਪਤਾ ਲੱਗ ਗਿਆ, ਕਿਰਨ ਦੇ ਬਾਰੇ ਵੀ ਪਤਾ ਲੱਗ ਗਿਆ, ਠੀਕ ਹੈ। ਤੁਹਾਨੂੰ ਹੁਣ ਛੋਟੇ ਛੋਟੇ ਸਵਾਲ ਇਸ ਨਾਲ ਰਿਲੇਟਡ ਕੀ ਪੁੱਛ ਸਕਦਾ ਬੇਟਾ? ਉਹ ਤੁਹਾਨੂੰ ਪੁੱਛ ਸਕਦਾ ਦੋ ਬਿੰਦੂਆਂ ਦੇ ਵਿੱਚੋਂ ਦੀ ਕਿੰਨੀਆਂ ਸਰਲ ਰੇਖਾਵਾਂ, ਮੰਨ ਲਓ ਆਹ A ਤੇ B ਦੋ ਬਿੰਦੂ ਆ, ਤੁਹਾਨੂੰ ਪੁੱਛਦਾ ਕਿੰਨੀਆਂ ਸਰਲ ਰੇਖਾਵਾਂ ਲੰਘ ਸਕਦੀਆਂ ਆ, ਤਾਂ ਬੇਟਾ ਕੇਵਲ ਇੱਕ। ਇਹਦੇ ਵਿੱਚੋਂ ਸਰਲ ਰੇਖਾ, ਸਰਲ ਰੇਖਾ ਕਹਿੰਦੇ ਆ ਸਿੱਧੀ ਰੇਖਾ ਨੂੰ। ਕਿਹਨੂੰ ਕਹਿੰਦੇ ਆ? ਸਿੱਧੀ ਰੇਖਾ ਨੂੰ। ਤਾਂ ਕੇਵਲ ਇੱਕ, ਕਿੰਨੀਆਂ ਲੰਘ ਸਕਦੀਆਂ ਸਰਲ ਰੇਖਾਵਾਂ? ਕੇਵਲ ਇੱਕ, ਠੀਕ ਹੈ। ਫਿਰ ਉਹ ਤੁਹਾਨੂੰ ਸਵਾਲ ਪੁੱਛ ਸਕਦਾ ਵੀ ਕੋਈ ਦੋ ਬਿੰਦੂ A ਤੇ B ਹੈਗੇ ਆ, ਤੁਹਾਨੂੰ ਪੁੱਛ ਸਕਦਾ ਇਹਦੇ ਵਿੱਚੋਂ ਵਕਰ ਰੇਖਾਵਾਂ, ਵਕਰ ਰੇਖਾਵਾਂ ਹੁੰਦੀਆਂ ਤਿਰਛੀਆਂ ਰੇਖਾਵਾਂ, ਤਾਂ ਕਿੰਨੀਆਂ ਵਕਰ ਰੇਖਾਵਾਂ ਲੰਘ ਸਕਦੀਆਂ ਬੇਟਾ? 2, 3, 4, ਇਹਨਾਂ ਦਾ ਬੇਟਾ ਕੋਈ ਅੰਤ ਨਹੀਂ, ਠੀਕ ਹੈ। ਦੋ ਬਿੰਦੂਆਂ, ਦਿੱਤੇ ਹੋਏ ਬਿੰਦੂਆਂ ਦੇ ਵਿੱਚੋਂ ਦੀ ਵਕਰ ਰੇਖਾਵਾਂ ਅਨੰਤ ਲੰਘ ਸਕਦੀਆਂ ਆ, ਠੀਕ ਹੈ। ਵਕਰ ਰੇਖਾਵਾਂ ਕਿੰਨੀਆਂ ਲੰਘ ਸਕਦੀਆਂ? ਅਨੰਤ, ਠੀਕ ਹੈ ਬੇਟਾ, ਤਾਂ ਅਨੰਤ ਲੰਘ ਸਕਦੀਆਂ ਆ। ਸੋ ਠੀਕ ਬੇਟਾ, ਇਹ ਸੀਗਾ ਤੁਹਾਡਾ ਕਨਸੈਪਟ ਬਿੰਦੂ, ਰੇਖਾ, ਰੇਖਾ ਖੰਡ ਅਤੇ ਕਿਰਨ ਦਾ ਕਨਸੈਪਟ। ਤੇ ਬੇਟਾ, ਅਗਲੇ ਕਨਸੈਪਟ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜਸਟ ਧਿਆਨ ਨਾਲ ਸਮਝ ਲਓ ਬਸ ਬੇਟਾ, ਬਹੁਤ ਸੌਖਾ ਚੈਪਟਰ ਹੈਗਾ। ਸਿਰਫ ਧਿਆਨ ਨਾਲ ਸੁਣ ਲਿਆ ਤੇ ਆਪਾਂ ਟੈਸਟ ਲਵਾਂਗੇ ਤੇ ਤੁਹਾਨੂੰ ਸਾਰੀਆਂ ਗੱਲਾਂ ਕਲੀਅਰ ਹੋ ਜਾਣੀਆਂ। ਸੋ ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।